ਦੋ ਦਿਨਾਂ ਦੀ ਅਣਥੱਕ ਕੋਸ਼ਿਸ਼ ਮਗਰੋਂ ਆਖਰ ਦਿੱਲੀ ਕੂਚ ਦੇ ਪ੍ਰੋਗਰਾਮ ਨੂੰ ਟਾਲਣਾ ਪਿਆ। ਹਲਾਂਕਿ ਕਿਹਾ ਇਹ ਜਾ ਰਿਹਾ ਹੈ ਕਿ ਸਰਕਾਰ ਵੱਲੋਂ ਗੱਲਬਾਤ ਦੀ ਪੇਸ਼ਕਸ਼ ਮਗਰੋਂ ਕਿਸਾਨ ਜਥੇਬੰਦੀਆਂ ਨੇ ਦਿੱਲੀ ਕੂਚ ਦਾ ਪ੍ਰੋਗਰਾਮ ਟਾਲਿਆ, ਪਰ ਅਸਲੀਅਤ ਇਹ ਹੈ ਕਿ ਕਿਸਾਨ ਜਥੇਬੰਦੀਆਂ ਨੂੰ ਅਹਿਸਾਸ ਹੋ ਗਿਆ ਹੈ ਕਿ ਆਪਸੀ ਏਕੇ ਬਗੈਰ ਦਿੱਲੀ ਦੂਰ ਹੈ। ਕੇਂਦਰੀ ਮੰਤਰੀਆਂ ਦੀ ਮੀਟਿੰਗ ਦੇ ਕੀ ਸਿੱਟੇ ਨਿਕਲਣਗੇ, ਇਸ ਦਾ ਭੁਲੇਖਾ ਨਹੀਂ ਰਹਿਣਾ ਚਾਹੀਦਾ। ਕਿਸਾਨਾਂ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਕੇਂਦਰ ਸਰਕਾਰ ਕਿਸਾਨ ਅੰਦੋਲਨ ਨੂੰ ਹਲਕੇ ਵਿੱਚ ਨਹੀਂ ਲੈ ਰਹੀ। ਉਹ ਕਿਸਾਨਾਂ ਮੂਹਰੇ ਹੋਈ ਪਹਿਲੀ ਹਾਰ ਦਾ ਬਦਲਾ ਵੀ ਲੈ ਰਹੀ ਹੈ। ਜੇ ਪ੍ਰਧਾਨ ਮੰਤਰੀ ਨੇ ਕਿਸਾਨਾਂ ਨਾਲ ਕੀਤਾ ਹੋਇਆ ਵਾਅਦਾ ਨਹੀਂ ਨਿਭਾਇਆ ਤਾਂ ਉਸ ਦਾ ਕਾਰਨ ਵੀ ਕਿਸਾਨਾਂ ਦੀ ਪਿਛਲੀ ਜਿੱਤ ਨੂੰ ਹਾਰ ਵਿੱਚ ਬਦਲਣਾ ਹੈ। ਇਸੇ ਲਈ ਕਿਸਾਨਾਂ ਦੇ ਅੰਦੋਲਨ ਦੇ ਹੱਕ ਨੂੰ ਵੀ ਬੇਰਹਿਮੀ ਨਾਲ ਕੁਚਲਿਆ ਜਾ ਰਿਹਾ ਹੈ। ਹਰਿਆਣਾ ਦੀ ਖੱਟਰ ਸਰਕਾਰ ਕਿਸਾਨਾਂ ਦੀ ਦੁਸ਼ਮਣ ਬਣ ਕੇ ਪੇਸ਼ ਆਈ। ਕਿਲੇਬੰਦੀ ਦੇਖ ਕੇ ਉਸ ਦੇ ਅੰਦਰ ਦੀ ਖੁੰਦਕ ਸਾਫ਼ ਦਿਖਾਈ ਦਿੰਦੀ ਹੈ। ਜਿਸ ਤਰ੍ਹਾਂ ਉਸਨੇ ਪੰਜਾਬ ਹਰਿਆਣਾ ਬਾਰਡਰ ਸੀਲ ਕੀਤੇ, ਦਿੱਲੀ ਜਾਣ ਵਾਲੇ ਸਾਰੇ ਰਾਹ, ਸ਼ੰਭੂ ਬਾਰਡਰ, ਖਨੌਰੀ ਬਾਰਡਰ ਵਗੈਰਾ ਦੀ ਕਿਲੇਬੰਦੀ ਕਰ ਦਿੱਤੀ। ਕੰਕਰੀਟ ਦੇ ਬੈਰੀਕੇਡ, ਰੇਤਾਂ ਦੀਆਂ ਬੋਰੀਆਂ, ਕੰਡਿਆਲੀ ਤਾਰਾਂ ਲਗਾ ਕੇ ਦੰਗਾ ਵਿਰੋਧੀ ਗੱਡੀਆਂ ਸੜਕਾਂ ਤੇ ਤਾਇਨਾਤ ਕੀਤੀਆਂ ਕਿ ਬਿਨਾਂ ਉਸ ਦੀ ਮਰਜ਼ੀ ਦੇ ਕੋਈ ਉਸ ਦੇ ਰਾਹ ਤੋਂ ਦਿੱਲੀ ਜਾ ਕੇ ਵਿਖਾਵੇ। ਸਰਕਾਰੀ ਗੁੰਡਾਗਰਦੀ ਦਾ ਆਪਹਦੂਰਾਪਣ, ਮਨੁੱਖਤਾ ਅਤੇ ਜਮਹੂਰੀ ਜ਼ਾਬਤੇ ਤੋਂ ਕੋਹਾਂ ਦੂਰ ਵਹਿਸ਼ੀਆਨਾ ਦਰਿੰਦਗੀ ਅਤੇ ਹਉਮੈ ਦਾ ਤਾਂਡਵ ਖੇਡਿਆ ਹੈ ਖੱਟੜ ਸਰਕਾਰ ਨੇ। ਹਲਾਂਕਿ ਕਿਸਾਨਾਂ ਨੇ ਜਿਸ ਦਲੇਰੀ, ਜ਼ਾਬਤੇ ਅਤੇ ਸੂਝ-ਬੂਝ ਨਾਲ ਬੈਰੀਕੇਡਸ ਪੁੱਟ ਦਿੱਤੇ, ਸੜਕਾਂ ਵਿੱਚ ਗੱਡੀਆਂ ਮੇਖਾਂ ਉਖਾੜੀਆਂ, ਹੰਝੂ ਦੇ ਗੋਲੇ ਭਿੱਜੀਆਂ ਹੋਈਆਂ ਬੋਰੀਆਂ ਨਾਲ ਠੁੱਸ ਕਰ ਦਿੱਤੇ, ਪਤੰਗਾਂ ਨਾਲ ਪੇਚਾ ਪਾ ਕੇ ਗੋਲਾਬਾਰੀ ਕਰਦੇ ਡਰੋਨ ਸੁੱਟ ਲਏ, ਨਕਲੀ ਕਿਸਾਨ ਬਣ ਕੇ ਕਿਸਾਨਾਂ ਵਿੱਚ ਘੁੰਮਦੇ ਹਰਿਆਣਾ ਪੁਲਿਸ ਦੇ ਮੁਲਾਜ਼ਮਾਂ ਨੂੰ ਪੱਥਰਬਾਜ਼ੀ ਕਰਦੇ ਹੋਏ ਦਬੋਚ ਲਿਆ। ਇਸ ਸਭ ਨੇ ਦੁਸ਼ਮਣ ਦੇ ਹੰਕਾਰ ਨੂੰ ਸੱਟ ਜ਼ਰੂਰ ਮਾਰੀ ਹੈ। ਖੋਟ ਤਾਂ ਉਸ ਦੇ ਦਿਲ ਵਿੱਚ ਪਹਿਲਾਂ ਹੀ ਹੈ, ਅੱਗੇ ਹੋਰ ਵੀ ਨਿਰਦਇਤਾ ਹੀ ਦਿਖਾਏਗਾ। ਹਾਈ ਕੋਰਟ ਨੇ ਵੀ ਤਾੜ ਲਿਆ ਹੈ, ਖੱਟਰ ਦਾ ਰਵੱਈਆ ਠੀਕ ਨਹੀਂ ਹੈ। ਉਸਨੇ ਵੀ ਤਾੜਨਾ ਕੀਤੀ ਹੈ। ਹਾਈ ਕੋਰਟ ਵੱਲੋਂ ਪੁੱਛੇ ਗਏ ਸਵਾਲ ਕਿਸੇ ਸੱਭਿਅ ਸਰਕਾਰ ਅਤੇ ਮਰਿਆਦਾ ਵਾਲੇ ਸਮਾਜ ਨੂੰ ਸ਼ਰਮਸਾਰ ਕਰਨ ਵਾਲੇ ਹਨ। ਹਾਈ ਕੋਰਟ ਨੇ ਹਰਿਆਣਾ ਸਰਕਾਰ ਤੋਂ ਪੁੱਛਿਆ, ਕਿਸ ਨੂੰ ਪੁੱਛ ਕੇ ਤੁਸੀਂ ਹਾਈਵੇ ਬੰਦ ਕੀਤੇ ਹੋਏ ਹਨ? ਇਸ ਦਾ ਹਰਿਆਣਾ ਸਰਕਾਰ ਦੇ ਵਕੀਲ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਜਾ ਸਕਿਆ, ਬਲਕਿ ਕਿਹਾ ਕਿ ਕਿਸਾਨਾਂ ਨੇ ਪ੍ਰਦਰਸ਼ਨ ਦੀ ਇਜਾਜ਼ਤ ਨਹੀਂ ਲਈ ਹੋਈ ਹੈ। ਇਹ ਸੁਣ ਕੇ ਹਾਈ ਕੋਰਟ ਨੇ ਕਿਹਾ, ਕਿਸਾਨਾਂ ਦੇ ਆਪਣੇ ਹੱਕ ਹਨ, ਉਹ ਤੁਹਾਡੇ ਸੂਬੇ ਵਿੱਚ ਪ੍ਰਦਰਸ਼ਨ ਨਹੀਂ ਕਰ ਰਹੇ ਸਨ, ਸਿਰਫ ਇੱਥੋਂ ਲੰਘ ਰਹੇ ਸਨ। ਰਾਹ ਤੇ ਚੱਲਣਾ ਸਾਰਿਆਂ ਦਾ ਹੱਕ ਹੈ।
ਹਾਈ ਕੋਰਟ ਦੀ ਇਸ ਸਿਫਾਰਸ਼ ਦਾ ਵੀ ਉਹਨਾਂ ਤੇ ਅਸਰ ਨਹੀਂ ਹੋਇਆ, ਜਿਸ ਵਿੱਚ ਹਾਈ ਕੋਰਟ ਨੇ ਕਿਹਾ ਕਿ ਸਾਵਧਾਨੀ ਅਤੇ ਇਹਤਿਆਤ ਨੂੰ ਧਿਆਨ ਵਿੱਚ ਰੱਖਿਆ ਜਾਣਾ ਚਾਹੀਦਾ ਹੈ ਅਤੇ ਕਿਸੇ ਵੀ ਮੁੱਦੇ ਨੂੰ ਹਲੀਮੀ ਨਾਲ ਹੱਲ ਕੀਤਾ ਜਾਣਾ ਚਾਹੀਦਾ ਹੈ। ਤਾਕਤ ਦੀ ਵਰਤੋਂ ਤਾਂ ਆਖਰੀ ਰਸਤੇ ਵਜੋਂ ਕੀਤੀ ਜਾਣੀ ਚਾਹੀਦੀ ਹੈ। ਇਸ ਲਈ ਅੱਜ ਦੀ ਮੀਟਿੰਗ ਦਾ ਸਿੱਟਾ ਕੀ ਹੋਵੇਗਾ, ਵਕਤ ਹੀ ਦੱਸੇਗਾ, ਪਰ ਤਜਰਬਾ ਦੱਸਦਾ ਹੈ ਕਿ ਮੋਦੀ ਸਰਕਾਰ ਲੋਕ ਮੁੱਦਿਆਂ ਪ੍ਰਤੀ ਇਮਾਨਦਾਰ ਨਹੀਂ, ਨਾ ਹੀ ਇਹਨਾਂ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਭਵਿੱਖ ਨਾਲ। ਦਿੱਤੀ ਹੋਈ ਜ਼ਬਾਨ ਦੇ ਵੀ ਕੋਈ ਮਾਇਨੇ ਨਹੀਂ ਰੱਖਦੀ ਇਹ ਸਰਕਾਰ। ਇਸ ਸਰਕਾਰ ਦੀ ਵਫਾਦਾਰੀ ਸਿਰਫ ਆਪਣੀ ਸੱਤਾ ਅਤੇ ਅਦਾਨੀ ਅੰਬਾਨੀ ਨਾਲ ਹੈ। ਐਮਐਸਪੀ ਤੇ ਕਾਨੂੰਨੀ ਗਾਰੰਟੀ, ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਉਹਨਾਂ ਦੇ ਹਿੱਤਾਂ ਦੇ ਖਿਲਾਫ ਹਨ, ਜਿਸ ਨੂੰ ਉਹ ਲਾਗੂ ਨਹੀਂ ਕਰ ਸਕਦੇ। ਲਖੀਮਪੁਰ ਖੀਰੀ ਦੀ ਘਟਨਾ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਅਤੇ ਮ੍ਰਿਤਕਾਂ ਨੂੰ ਮੁਆਵਜ਼ੇ ਦੇਣ ਤੇ ਵੀ ਇਹਨਾਂ ਦਾ ਅਹੰਕਾਰ ਆੜੇ ਆਵੇਗਾ। ਇਸ ਲਈ ਕਿਸਾਨਾਂ ਨੂੰ ਹੁਣ ਆਪਣੇ ਕਈ ਪੈਂਤੜੇ ਬਦਲਣੇ ਪੈਣਗੇ, ਨਵੇਂ ਤਰੀਕੇ ਵਰਤਣੇ ਪੈਣਗੇ।